ਅੱਗੇ ਕਰ ਹੱਥ।
ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। भारत माता की जय, भारत माता की जय।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇ.ਜੇ., ਕਨਵੀਨਰ ਵਾਈਸ ਆਫ ਧਾਰੀਵਾਲ ਤੇ ਸਮੂਹ ਟੀਮ ਵੱਲੋਂ, ਸਮੂਹ ਇਲਾਕੇ ਦੀਆਂ ਧਾਰਮਿਕ, ਰਾਜਨੀਤਿਕ ਸ਼ਖਸੀਅਤਾਂ ਵੱਲੋਂ ਅੱਜ ਗਣਤੰਤਰ ਦਿਵਸ ਦੇ, 76ਵੇਂ ਗਣਤੰਤਰ ਦਿਵਸ ਦੇ ਉੱਪਰ ਧਾਰੀਵਾਲ ਸ਼ਹਿਰ ਦੇ ਮੇਨ ਚੌਂਕ, ਬੱਸ ਸਟੈਂਡ, ਸ਼ਹੀਦ ਭਗਤ ਸਿੰਘ ਚੌਂਕ ਦੇ ਵਿੱਚ ਝੰਡਾ ਲਹਿਰਾਇਆ ਜਾ ਰਿਹਾ ਹੈਗਾ। ਮੈਂ ਸਾਰਿਆਂ ਨੂੰ ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਦੇਣਾ ਔਰ ਸਾਰਿਆਂ ਨੂੰ ਬੇਨਤੀ ਕਰਦਾ ਕਿ ਬੜੀ ਮੁਸ਼ਕਲ ਦੇ ਨਾਲ ਭਾਰਤ ਦੀ ਆਜ਼ਾਦੀ ਲਈ ਸੀਗੀ ਔਰ ਆਜ਼ਾਦੀ ਤੋਂ ਬਾਅਦ ਸਾਡੇ ਨੇਤਾਵਾਂ ਦੀ ਸੋਚ ਦੇ ਨਾਲ ਭਾਰਤ ਜਿਹੜਾ 26 ਜਨਵਰੀ 1950 ਨੂੰ ਗਣਤੰਤਰ ਬਣਾਇਆ ਗਿਆ ਸੀਗਾ। ਗਣਤੰਤਰ ਦਾ ਮਤਲਬ ਹੈਗਾ ਵੀ ਲੋਕਤੰਤਰ, ਲੋਕਤੰਤਰ ਦਾ ਮਤਲਬ ਹੈ ਲੋਕਾਂ ਦੀ ਸਰਕਾਰ, ਲੋਕਾਂ ਲਈ, ਲੋਕਾਂ ਦੁਆਰਾ ਚੁਣੀ ਹੋਈ। ਸੋ ਇਹਦੇ ਨਾਲ ਅਸੀਂ ਦੁਨੀਆ ਦੇ ਸਭ ਤੋਂ ਵੱਡੇ ਗਣਤੰਤਰ ਬਣ ਗਏ ਹਾਂ, ਲੋਕਤੰਤਰ ਬਣੇ ਹਾਂ। ਭਾਰਤ ਇਸੇ ਕਰਕੇ ਹੀ ਫੇਮਸ ਹੈ ਕਿ ਇੱਥੋਂ ਦਾ ਜਿਹੜਾ ਲੋਕਤੰਤਰ ਹੈ, ਉਹ ਅੱਜ ਤੱਕ ਚੱਲ ਰਿਹਾ ਹੈਗਾ। ਨਹੀਂ ਤਾਂ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਲੋਕਤੰਤਰ ਤੇ ਆਇਆ, ਪਰ ਥੋੜੀ ਦੇਰ ਬਾਅਦ ਉੱਥੇ ਜਿਹੜੀ ਤਾਨਾਸ਼ਾਹੀ ਜਿਹੜੀ ਸ਼ੁਰੂ ਹੋ ਗਈ। ਸੋ ਮੈਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈਆਂ ਦੇਣਾ ਔਰ ਮੈਂ ਬੇਨਤੀ ਕਰਦਾ ਕਿ ਲੋਕਤੰਤਰ ਤਾਂ ਹੀ ਠੀਕ ਤਰੀਕੇ ਨਾਲ ਰਹਿ ਸਕਦਾ ਜੇ ਅਸੀਂ ਜਿਹੜੀ ਹੈ ਸਹੀ ਤਰੀਕੇ ਦੇ ਨਾਲ ਆਪਣੇ ਨੇਤਾ ਜਿਹੜੇ ਨੇ ਉਹ ਚੁਣੀਏ, ਲੋਕਾਂ ਨੂੰ ਮੌਕਾ ਮਿਲੇ ਔਰ ਮੈਂ ਇੱਥੇ ਦੱਸਣਾ ਚਾਹਾਂਗਾ ਕਿ 25 ਜਨਵਰੀ ਕੱਲ ਅਸੀਂ ਵੋਟਰ ਦਿਵਸ ਮਨਾਇਆ, ਕਿਉਂਕਿ 25 ਜਨਵਰੀ 1950 ਨੂੰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਗਠਨ ਹੋਇਆ ਸੀ। ਇਲੈਕਸ਼ਨ ਕਮਿਸ਼ਨ ਦਾ ਮਤਲਬ ਹੈਗਾ ਕਿ ਲੋਕਾਂ ਦਾ ਚੁਣਾਵ ਕਰਵਾ ਕੇ ਅੱਛੇ ਨੇਤਾ ਜਿਹੜੇ ਪੈਦਾ ਕਰਕੇ ਪਾਰਲੀਮੈਂਟ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਭੇਜੇ ਜਾਣ। ਪਰ ਬੜੇ ਦੁੱਖ ਦੀ ਗੱਲ ਹੈ ਕਿ 75 ਸਾਲਾਂ ਤੋਂ ਬਾਅਦ ਵੀ ਜਿਹੜੇ ਸਾਡੇ ਅੱਛੇ ਨੇਤਾ ਜਿਹੜੇ ਅਸੀਂ ਨਹੀਂ ਪੈਦਾ ਕਰ ਸਕੇ, ਕਿਉਂਕਿ ਲੋਕਤੰਤਰ ਦੇ ਵਿੱਚ ਜਿਹੜੀ ਚੋਣ ਪ੍ਰਣਾਲੀ ਹੈ ਉਹਨੂੰ ਇੰਨਾ ਕੁ ਗੰਦਲਾ ਕਰਤਾ ਹੈਗਾ, ਉਹਦੇ ਵਿੱਚ ਪੈਸਾ ਵੰਡਿਆ ਜਾਂਦਾ, ਉਹਦੇ ਵਿੱਚ ਸ਼ਰਾਬ ਵੰਡੀ ਜਾਂਦੀ ਹੈ, ਉਹਦੇ ਵਿੱਚ ਜਿਹੜਾ ਲੋਕਾਂ ਨੂੰ ਡਰਾਵਾ ਦਿੱਤਾ ਜਾਂਦਾ ਹੈਗਾ, ਜਦੋਂ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀਗਾ। ਜਿਹੜਾ ਇਲੈਕਸ਼ਨ ਅਸੀਂ 10 ਲੱਖ ਦੇ ਵਿੱਚ ਲੜ ਸਕਦੇ ਹਾਂ, ਉਹਨੂੰ ਲੋਕੀ 10-10 ਕਰੋੜ ਦੇ ਵਿੱਚ ਜਿਹੜਾ ਲੜਦੇ ਹੈਗੇ। ਸੋ ਇਹ ਇਸ ਤਰ੍ਹਾਂ ਦੇ ਨਾਲ ਸਹੀ ਤਰੀਕੇ ਦਾ ਲੋਕਤੰਤਰ ਅਸੀਂ ਨਹੀਂ ਸਥਾਪਿਤ ਕਰ ਪਾ ਰਹੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਅੱਜ ਅਸੀਂ ਪ੍ਰਣ ਲਈਏ ਕਿ ਜਦੋਂ ਵੀ ਕਦੀ ਇਲੈਕਸ਼ਨ ਆਉਂਦੇ, ਚਾਹੇ ਪੰਚਾਇਤ ਦੇ ਇਲੈਕਸ਼ਨ ਤੋਂ ਲੈ ਕੇ ਐਮਪੀ ਦੇ ਇਲੈਕਸ਼ਨ ਤੱਕ ਹੋਣ, ਤੇ ਅਸੀਂ ਆਪਣੇ ਆਪਣੇ ਮੁਹੱਲਿਆਂ ਦੀ ਰਾਖੀ ਕਰਕੇ ਕਿਸੇ ਨੂੰ ਵੀ ਉੱਥੇ ਸ਼ਰਾਬ ਨਾ ਵੰਡਣ ਦਈਏ, ਕਿਸੇ ਨੂੰ ਵੀ ਉੱਥੇ ਪੈਸਾ ਨਾ ਵੰਡਣ ਦਈਏ, ਕਿਸੇ ਨੂੰ ਵੀ ਡਰਾਉਣ ਧਮਕਾਉਣ ਦੀ ਕੋਈ ਕੋਸ਼ਿਸ਼ ਨਾ ਕਰਨ ਦਈਏ। ਇਹਦੇ ਨਾਲ ਹੀ ਚੰਗੇ ਨੇਤਾ ਜਿਹੜੇ ਚੁਣੇ ਜਾਣਗੇ ਔਰ ਇਹਦੇ ਨਾਲ ਹੀ ਸਾਡਾ ਲੋਕਤੰਤਰ ਜਿਹੜਾ ਦੁਨੀਆ ਦਾ ਮਹਾਨ ਲੋਕਤੰਤਰ ਹੈ, ਅਸੀਂ ਵਰਲਡ ਦੇ ਵਿੱਚ ਨੰਬਰ 1 ਬਣ ਸਕਦੇ ਹਾਂ। ਮੈਂ ਫਿਰ ਇੱਕ ਵਾਰੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਜੈ ਹਿੰਦ।
ਜੀ, ਜੈ ਹਿੰਦ ਸਾਰਿਆਂ ਨੂੰ। ਅੱਜ ਅਸੀਂ ਜਿਸ ਤਰ੍ਹਾਂ ਹਰ ਸਾਲ ਵਾਈਸ ਆਫ ਧਾਰੀਵਾਲ ਦੀ ਟੀਮ ਪੂਰੀ ਭਗਤ ਸਿੰਘ ਚੌਂਕ ਦੇ ਵਿੱਚ ਝੰਡਾ ਲਹਿਰਾਉਂਦੇ ਆ, ਅੱਜ ਵੀ ਸਾਡਾ ਗਣਤੰਤਰ ਦਿਵਸ ਆ। ਅਸੀਂ ਬੜੀ ਸਾਰੇ ਇਕੱਠੇ ਹੋ ਕੇ ਧਾਰੀਵਾਲ ਦੇ ਵਿੱਚ ਇਹ ਦਿਨ ਮਨਾਉਂਦੇ ਆ। ਤੁਸੀਂ ਜਾਣਦੇ ਹੋ ਵੀ ਅੱਜ ਦਾ ਦਿਨ 26 ਜਨਵਰੀ 1950 ਨੂੰ ਸਾਡਾ ਸੰਵਿਧਾਨ ਜਿਹੜਾ ਲਾਗੂ ਹੋਇਆ ਸੀ। ਸਾਡੇ ਡਾਕਟਰ ਸ਼੍ਰੀ ਅੰਬੇਦਕਰ ਜੀ ਨੇ ਬਹੁਤ ਹੀ ਜਦੋਜਹਿਦ ਦੇ ਨਾਲ ਇਹ ਸੰਵਿਧਾਨ ਜਿਹੜਾ ਲਾਗੂ ਕੀਤਾ ਸੀ, ਉਹਨਾਂ ਨੇ ਲਿਖਿਆ ਸੀ। ਤੇ ਅੱਜ ਦੇ ਦਿਨ ਦੇ ਵਿੱਚ 1950, 76ਵਾਂ ਸਾਲ ਹੋ ਗਿਆ ਸਾਨੂੰ ਗਣਤੰਤਰ ਦਿਵਸ ਅਸੀਂ ਮਨਾ ਰਹੇ ਹਾਂ। ਇਹ ਇੱਕ ਸਾਡਾ ਕੌਮੀ ਤਿਉਹਾਰ ਆ, ਕਿਉਂਕਿ ਅਸੀਂ ਇਸ ਵਿੱਚ ਸਾਰੇ ਹਿੰਦੂ, ਸਿੱਖ, ਕ੍ਰਿਸਚਨ, ਮੁਸਲਮਾਨ ਸਾਰੇ ਰਲ ਕੇ ਧਰਮ ਇਹ ਹੀ ਗਣਤੰਤਰ ਦਿਵਸ ਮਨਾਉਂਦੇ ਹਾਂ। ਬੜੀ ਖੁਸ਼ੀ ਹੁੰਦੀ ਆ। ਅਸੀਂ ਆਪਣੇ ਦੇਸ਼ ਵਾਸੀਆਂ ਨੂੰ ਬੜੀ ਖੁਸ਼ੀ ਨਾਲ ਹੀ ਇਹ ਦੇਸ਼ ਵਾਸੀਆਂ ਨੂੰ ਮਨਾਇਆ ਜਾਂਦਾ ਹੈ। ਦੇਸ਼ ਵਾਸੀ ਸਾਰੇ ਮਨਾਉਂਦੇ ਆ, ਸਾਰੇ ਰਾਜਾਂ 'ਚ ਮਨਾਇਆ ਜਾਂਦਾ, ਸਾਰੇ ਸ਼ਹਿਰਾਂ 'ਚ ਗਣਤੰਤਰ ਦਿਵਸ ਮਨਾਇਆ ਜਾਂਦਾ, ਸਾਡੇ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ। ਮੈਂ ਆਪਣੇ ਵੱਲੋਂ ਸਾਰੇ ਸ਼ਹਿਰ ਨੂੰ ਅਤੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਗਣਤੰਤਰ ਦਿਵਸ ਦੀ। ਜੈ ਹਿੰਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟਾਈਮ ਹੋ ਗਿਆ ਜੀ,
सारे जहां से अच्छा हिंदुस्तान हमारा, हम बुलबुलें हैं इसकी, ये गुलिस्तां हमारा।
ਸ਼ਾਰਟਕਟ ਕਰੋ।
ਇਹ ਡਾਕਟਰ ਅਲਾਮਾ ਇਕਬਾਲ ਦਾ ਬਹੁਤ ਹੀ ਪਿਆਰਾ ਸ਼ੇਰ ਆ ਤੇ ਅਸੀਂ ਬਹੁਤ ਹੀ ਵਡਭਾਗੇ ਹਾਂ, ਸ਼ਾਇਦ ਦੁਨੀਆ ਦੇ ਸਭ ਤੋਂ ਕਿਸਮਤ ਵਾਲੇ ਲੋਕ ਹਾਂ ਕਿ ਜਿਹੜੇ ਇੱਕ ਇਹੋ ਜਿਹੇ ਦੇਸ਼ ਦੇ ਵਿੱਚ ਰਹਿੰਦੇ ਹਾਂ ਜਿੱਥੇ ਕਿ ਸੱਚ ਹੀ ਇੱਕ ਗੁਲਦਸਤਾ, ਜਿੱਦਾਂ ਕਿ ਇਹ ਦੱਸ ਸਕੇ ਹਰ ਧਰਮ ਬਾਰੇ ਤੇ ਵਾਈਸ ਆਫ ਧਾਰੀਵਾਲ ਦਾ ਮੈਂਬਰ ਹੋਣ ਦੇ ਨਾਤੇ ਸਾਡੇ ਵਾਸਤੇ ਹੋਰ ਵੀ ਇੱਕ ਬਹੁਤ ਹੀ ਸੁਭਾਗਾ ਮੌਕਾ ਹੈ ਕਿ ਅਸੀਂ ਅੱਜ ਇੱਕ ਬਹੁਤ ਹੀ ਪਾਕ, ਪਵਿੱਤਰ ਤੇ ਪਕੀਜ਼ਾ ਦਿਨ ਮਨਾ ਰਹੇ ਹਾਂ, ਜਿਹੜਾ ਕਿ ਸੰਵਿਧਾਨ ਦੇ ਨਾਂ ਤੇ ਬਹੁਤ ਮਸ਼ਹੂਰ ਆ, ਜਾਂ ਉਸ ਸੰਵਿਧਾਨ ਤੇ ਬਿਨਾਂ ਹੀ ਦੇਸ਼ ਚੱਲਦੇ ਆ। ਤੇ ਅੱਜ ਅਸੀਂ ਉਹਨਾਂ ਲੋਕਾਂ ਨੂੰ, ਜਿਨ੍ਹਾਂ 'ਚ ਡਾਕਟਰ ਭੀਮ ਰਾਓ ਅੰਬੇਦਕਰ ਜੀ, ਇੱਕ ਬਹੁਤ ਹੀ intellectual person of the world, ਜਿਨ੍ਹਾਂ ਕਿ ਸਾਡਾ ਏਡਾ ਵੱਡਾ ਕੰਸਟੀਟਿਊਸ਼ਨ ਲਿਖਿਆ, ਤੇ ਮੈਂ ਸਾਰਿਆਂ ਨੂੰ ਇਸ ਦਿਨ ਦੀ ਬਹੁਤ ਵੱਡੀ ਮੁਬਾਰਕਬਾਦ ਦਿੰਦਾ ਕਿ ਮਹਾਰਾਜ ਹਿੰਦੁਸਤਾਨ ਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ।